ਅੱਜ ਨਾ ਸ਼੍ਰੋਮਣੀ ਅਕਾਲੀ ਦਲ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕਰਕੇ ਵਾਰਡ ਨੰਬਰ 20 ਦੀ ਜੋ ਟਿਕਟ ਦਿੱਤੀ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਦਾ, ਸਮੁੱਚੀ ਲੀਡਰਸ਼ਿਪ ਦਾ ਅਤੇ ਜਿਹੜੇ ਮੇਰੇ ਨਾਲ ਖੜ੍ਹੇ ਵਾਰਡ ਦੇ ਇੱਕ ਇੱਕ ਵੋਟਰ ਦਾ, ਸਪੋਰਟਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਅੱਜ ਮੈਨੂੰ ਇੰਨੇ ਯੋਗਾ ਸਮਝ ਕੇ ਮੇਰੀ ਹੈਲਪ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਸਾਡੇ ਵਾਰਡ ਦੇ ਵਿੱਚ ਜੋ ਮੇਰਾ ਸਾਥ ਦੇ ਰਹੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਅਪੀਲ ਕਰਦਾ ਸਾਡੇ ਵਾਰਡ ਦੇ ਜਿੰਨੇ ਵੀ ਵੋਟਰ ਨੇ, ਸਪੋਰਟਰ ਨੇ, ਇੱਕ ਇੱਕ ਵੋਟ 21 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਬਟਨ 'ਤੇ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੱਥ ਮਜ਼ਬੂਤ ਕੀਤੇ ਜਾਣ, ਤਾਂ ਜੋ ਲੋਕ ਜਿਨ੍ਹਾਂ ਨੇ ਬੋਰਡਾਂ ਦੇ ਉੱਤੇ ਅੱਜ ਲਿਖਿਆ ਰਾਜ ਨਹੀਂ ਸੇਵਾ, ਜੋ ਕਿ ਅੱਜ ਵਪਾਰ ਕਰਨ ਆਏ ਨੇ। ਅਸੀਂ ਇਸ ਵਾਰਡ ਦੇ ਵਿੱਚ 30 ਸਾਲ ਤੋਂ ਨਿਵਾਸੀ ਹਾਂ ਜੀ, 15 ਸਾਲ ਤੋਂ ਇਸ ਇਲਾਕੇ ਦੀ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾ ਰਹੇ ਹਾਂ। ਜੇ ਹੁਣ ਸਾਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਤਾਂ ਅਸੀਂ ਵਾਰਡ ਦੀ ਵੀ ਸੇਵਾ ਤਹਿ ਦਿਲੋਂ ਤਨੋਂ ਮਨੋਂ ਨਿਭਾਵਾਂਗੇ। ਜੋ ਲੋਕ ਦੂਸਰੇ ਵਾਰਡਾਂ ਵਿੱਚ ਜਾ ਕੇ ਖੂਬਸੂਰਤੀ ਦਾ ਨਜ਼ਾਰਾ ਦੇਖਦੇ ਨੇ, ਜੋ ਸਾਡੇ ਵਾਰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਉਲੀਕੇ ਸੀਗੇ, ਜੋ ਕਿ ਸਰਕਾਰਾਂ ਬਦਲਣ ਤੋਂ ਬਾਅਦ ਉਹ ਨਹੀਂ ਹੋ ਸਕੇ, ਉਹ ਅਸੀਂ ਇੱਕ ਇੱਕ ਕੰਮ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਉਸ ਜਿਹੜੇ ਪ੍ਰੋਜੈਕਟਾਂ ਨੂੰ ਪੂਰਾ ਕਰਕੇ ਜੋ ਵਾਰਡ ਦੀ ਨੁਹਾਰ ਬਦਲਣ ਦੇ ਵਿੱਚ ਜੋ ਸਾਡਾ ਸਹਿਯੋਗ ਦੇਣ ਲੋਕ, ਅਸੀਂ ਪੂਰਾ ਵਾਰਡ ਨੂੰ ਅੱਜ ਤੱਕ ਜੋ ਸਾਡਾ ਵਾਰਡ ਅਧੂਰਾ ਰਿਹਾ, ਸਾਡੀਆਂ ਕਲੋਨੀਆਂ ਅਧੂਰੀਆਂ ਰਹੀਆਂ, 40-40 ਸਾਲ ਤੋਂ ਸੀਵਰੇਜ ਦੀ ਪ੍ਰੋਬਲਮ ਹੈ, ਲਾਈਟਾਂ ਦੀ ਪ੍ਰੋਬਲਮ ਹੈ, ਗਲੀਆਂ ਦੀ ਨਾਲੀਆਂ ਦੀ ਪ੍ਰੋਬਲਮ ਹੈ, ਜੋ ਕਿ ਇਨਫਰਾਸਟਰਕਚਰ ਤੋਂ ਹੀ ਨਹੀਂ ਅਸੀਂ ਉੱਪਰ ਜਾ ਸਕੇ। ਜਦ ਕਿ ਇੱਥੇ ਸਰਕਾਰੀ ਕਾਲਜ ਵੀ ਹੈ, ਹੋਸਪਿਟਲ ਵੀ ਹੈ, ਪਰ ਸਾਨੂੰ ਗਲੀਆਂ ਨਾਲੀਆਂ ਤੋਂ ਅੱਜ ਵੀ ਛੁਟਕਾਰਾ ਨਹੀਂ ਹੈ। ਜਦੋਂ ਵੀ ਕੋਈ ਮਲੇਰੀਆ ਫੈਲਦਾ ਜਾਂ ਕੁਛ ਵੀ ਹੁੰਦਾ ਜਾਂ ਜਦੋਂ ਬਰਸਾਤਾਂ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੂੰ ਸਮੱਸਿਆ ਆ ਜਾਂਦੀ ਹੈ ਵੀ ਜਿਹੜੇ ਸਾਡੇ ਸੀਵਰੇਜ ਪੁਰਾਣੇ ਨੇ ਉਹਨਾਂ ਦੇ ਵਿੱਚ ਓਨੀ ਉਹ ਸਮਰੱਥਾ ਨਹੀਂ ਚੱਲ ਪਾ ਰਹੇ। ਅਸੀਂ ਉਹਨਾਂ ਚੀਜ਼ਾਂ ਦਾ ਸਾਰਾ ਹੱਲ ਕਰਕੇ ਵਾਰਡ ਨੂੰ ਸੁੰਦਰਤਾ ਲੈ ਕੇ ਆਵਾਂਗੇ ਵਾਰਡ ਦੇ ਵਿੱਚ।
ਭਾਜੀ, ਜਿਹੜੇ ਪਿਛਲੇ ਕੰਮ ਜਿਹੜੇ ਰੁਕੇ ਹੋਏ ਸੀ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ, ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਜਿਹੜੇ ਕੰਮ ਸੀ, ਉਹਦੇ ਬਾਰੇ ਤੁਸੀਂ ਦੱਸੋ ਸਾਡੇ ਚੈਨਲ।
ਪਿਛਲੀ ਸਰਕਾਰ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਪ੍ਰੋਜੈਕਟ ਸੀਗੇ ਲੈ ਕੇ ਆਂਦੇ, ਸਾਡੇ ਸਾਹਮਣੇ ਵਰਧਮਾਨ ਮਿਲ ਦੇ ਸਾਹਮਣੇ ਸਰਕਾਰੀ ਕਾਲਜ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦਾ ਪਾਸ ਕੀਤਾ ਹੋਇਆ ਸੀ, ਸਰਕਾਰੀ ਹੋਸਪਿਟਲ ਬਹੁਤ ਵੱਡੀ ਇੱਕ ਸਾਡੇ ਏਰੀਏ ਨੂੰ ਨੁਹਾਰ ਦਿੱਤੀ ਸੀ, ਮਿਨੀ ਸਿਵਲ ਹਸਪੀਟਲ ਦਾ ਨਾਂ ਦਿੱਤਾ ਗਿਆ ਸੀ ਜਿਹਨੂੰ ਕਿ ਅੱਜ ਇਹਨਾਂ ਨੇ ਉਹ ਖੰਡਰ ਬਣਾ ਦਿੱਤਾ ਗਿਆ। ਸੁਭਾਸ਼ ਨਗਰ ਦੇ ਵਿੱਚ ਇੱਕ ਸਰਕਾਰੀ ਹਸਪੀਟਲ, ਮਿੰਨੀ ਹਸਪੀਟਲ ਦਾ ਨਾਮ ਦੇ ਕੇ ਜਿਹਨੂੰ ਸ਼ੁਰੂਆਤ ਕੀਤੀ ਗਈ ਸੀ ਜਿਹਦੀ, ਅੱਜ ਉਹਨੂੰ ਖੰਡਰ ਬਣਾ ਦਿੱਤਾ ਗਿਆ। ਸਾਡੀਆਂ ਪਾਰਕਾਂ ਸਾਡੇ ਵਾਰਡ ਦੇ ਵਿੱਚ ਲਵਾਰਸ ਪਈਆਂ ਨੇ, ਸੜਕਾਂ ਟੁੱਟੀਆਂ ਹੋਈਆਂ ਨੇ। ਪਿਛਲੇ ਸਮੇਂ ਤੁਸੀਂ ਦੇਖਿਆ ਹੋਣਾ ਵੀ ਇੱਕ ਰੋਡ ਨੂੰ ਪੱਟਿਆ ਗਿਆ ਔਰ ਡੇਢ ਮਹੀਨਾ ਪਹਿਲਾਂ ਉਹਦਾ ਉਦਘਾਟਨ ਕੀਤਾ ਗਿਆ ਅਤੇ ਅੱਜ ਤੱਕ ਉਹ ਪੂਰੀ ਨਹੀਂ ਹੋ ਪਾਈ। ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਕੰਮ ਉਲੀਕਦੇ ਹੋ, ਉਹਨੂੰ ਨੇਪਰੇ ਚਾੜ੍ਹਿਆ ਜਾਵੇ, ਨਹੀਂ ਤਾਂ ਅਸੀਂ ਆਪਣੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੋ। ਜਿੰਨੇ ਰੁਕੇ ਹੋਏ ਕੰਮ ਨੇ, ਉਹ ਅਸੀਂ ਸਾਰੇ ਪੂਰੇ ਕਰਕੇ ਦੇਵਾਂਗੇ। ਜਿਹੜੇ ਇਹਨਾਂ ਨੇ ਪੈਨਸ਼ਨ ਸਕੀਮਾਂ ਕਹੀਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ 1500 ਰੁਪਈਆ ਪੈਨਸ਼ਨ ਸੀਗੀ, ਜੋ ਇਹਨਾਂ ਨੇ ਕਿਹਾ ਸੀ ਅਸੀਂ 2500 ਕਰ ਦਾਂਗੇ, ਅੱਜ ਤੱਕ ਨਹੀਂ ਹੋ ਪਾਈ। 1000 ਰੁਪਈਆ ਲੇਡੀਜ਼ ਦਾ ਖਾ ਗਏ ਇਹ, 33 ਮਹੀਨੇ ਹੋ ਗਏ, 34 ਮਹੀਨੇ। ਮੇਰੀ ਅਪੀਲ ਹੈ ਸਾਰੀਆਂ ਜਨਾਨੀਆਂ ਨੂੰ, ਲੇਡੀਜ਼ ਨੂੰ, ਔਰਤਾਂ ਨੂੰ, ਭੈਣਾਂ ਨੂੰ, ਜਦੋਂ ਵੀ ਇਹ ਤੁਹਾਡੇ ਘਰੇ ਵੋਟਾਂ ਮੰਗਣ ਆਉਣ, ਇੱਕ ਇੱਕ ਲੇਡੀਜ਼ ਭੈਣ ਦਾ, ਔਰਤ ਦਾ 35-35 ਹਜ਼ਾਰ ਰੁਪਈਆ ਬਕਾਇਆ ਆ ਸਰਕਾਰ ਵੱਲ ਖੜ੍ਹਾ। ਜਦੋਂ ਵੀ ਇਹ ਤੁਹਾਡੇ ਕੋਲ ਵੋਟਾਂ ਮੰਗਣ ਆਉਣ, ਇਹਨਾਂ ਨੂੰ ਉਸ ਚੀਜ਼ ਬਾਰੇ ਜ਼ਰੂਰ ਪੁੱਛਿਆ ਜਾਵੇ ਵੀ ਸਾਡਾ 35,000 ਰੁਪਈਆ ਕਿੱਥੇ ਲਗਾਇਆ ਤੁਸੀਂ। 36,000 ਰਾਸ਼ਨ ਕਾਰਡ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੇ ਹਲਕਾ ਈਸਟ ਦੇ ਵਿੱਚ ਬਣਾਏ ਸੀ। ਸਾਡੇ ਵਾਰਡ ਦੇ ਵਿੱਚੋਂ 1200 ਰਾਸ਼ਨ ਕਾਰਡ ਗਰੀਬ ਲੋਕਾਂ ਦਾ ਕੱਟਿਆ ਗਿਆ ਅਤੇ ਜਿਹੜੇ ਸਿਫਾਰਸ਼ੀ ਸੀਗੇ ਇਹਨਾਂ ਦੇ, ਉਹ ਅੱਜ ਵੀ ਬਣੇ ਹੋਏ ਨੇ। ਅਤੇ ਮੈਂ ਉਹ ਗਰੀਬ ਲੋਕਾਂ ਨੂੰ ਅਪੀਲ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕੀਤੇ ਜਾਣ, ਤਾਂ ਜੋ ਤੁਹਾਡੇ ਜਿਹੜੇ ਰਹਿੰਦੇ ਹੋਏ ਰਾਸ਼ਨ ਕਾਰਡ ਜਿਹੜੇ ਇਹਨਾਂ ਨੇ ਧੱਕੇ ਨਾਲ ਕੱਟੇ ਆ, ਅਸੀਂ ਉਹ ਇੱਕ ਇੱਕ ਘਰ ਜਾ ਕੇ ਇਨਕੁਆਇਰੀ ਕਰਕੇ ਉਹ ਬਣਵਾ ਕੇ ਦੇਵਾਂਗੇ।
ਠੀਕ ਹੈ, ਧੰਨਵਾਦ।
ਧੰਨਵਾਦ।